ਪਿੰਡ ਮਾੜੂ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ, ਸਰਪੰਚ ਬਲਜਿੰਦਰ ਸਿੰਘ ਬੱਖੂ ਮੌਜੂਦ ਨੇ। ਬੱਖੂ ਸਾਹਿਬ, ਕੀ ਲੋੜ ਪੈਗੀ ਜੀ ਇਹ ਟੈਕਸ ਕੱਟਣ ਦੀ ਤੁਹਾਨੂੰ?
ਸਾਡਾ ਜੀ ਅਸੀਂ ਟੈਕਸ ਨਹੀਂ ਕੱਟਿਆ ਹੈਗਾ, ਅਸੀਂ ਪਰਚੀ ਲਾਈ ਹੈ ਪੁਲ ਦੇ ਉੱਪਰ, ਪਰਚੀ ਪੁਲ ਰਿਪੇਅਰ ਦੀ। ਟੈਕਸ ਨਹੀਂ ਕੱਟਿਆ, ਟੈਕਸ ਸਰਕਾਰਾਂ ਲੈਂਦੀਆਂ ਨੇ, ਪਿੰਡਾਂ ਵਾਲੇ ਕਦੇ ਟੈਕਸ ਨਹੀਂ ਲਿਆ ਕਰਦੇ।
ਇਹ ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ? ਕਿਉਂਕਿ ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਸ ਪਿੰਡ ਦੀ ਵੀਡੀਓ ਹੈ, ਤੁਸੀਂ ਸੀਗੇ ਉਸ ਵੀਡੀਓ ਦੇ ਵਿੱਚ ਜਾਂ ਇਸ ਵੀਡੀਓ ਨੂੰ ਦੇਖ ਕੇ ਜਾਂ ਉਸ ਵੀਡੀਓ ਦਾ ਅਸਲ ਕਾਰਨ ਕੀ ਹੈ?
ਇਹ ਵੀਡੀਓ ਤਾਂ ਅਸੀਂ ਤਾਂ ਦੱਸਿਆ ਕਿ ਜੀ ਪ੍ਰੋਪਰ ਜਿਹੜੀ ਪਿੰਡ ਦੀ ਪਰਚੀ ਲਾਈ ਹੈ ਉਹ ਪਿੰਡ ਦੇ ਕਹੇ 'ਤੇ ਲਾਈ ਹੈ। ਪਿੰਡ ਨੇ ਸਾਡੇ ਤੋਂ ਡਿਮਾਂਡ ਰੱਖੀ ਬਈ ਇੱਥੇ ਘੱਟੋ ਘੱਟ ਜਿਹੜਾ ਪੁਲ ਟੁੱਟ ਰਿਹਾ ਉਹਦੀ ਰਿਪੇਅਰ ਹੋ ਜੇ ਜਾਂ ਕੋਈ ਜਿੰਨੇ ਐਕਸੀਡੈਂਟ ਹੋ ਰਹੇ ਨੇ ਕਿਸੇ ਦੀ ਕੋਈ ਮਦਦ ਕੀਤੀ ਜਾਏ। ਉਹ ਵੀਹ ਪੰਜਾਹ ਰੁਪਏ ਦੀ ਪਰਚੀ ਲਾਈ ਸੀ। ਜਿਹੜੀ ਉਹ ਪੁਲ ਦੀ ਵੀਡੀਓ ਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਜੀ ਹੈ ਵੀ ਉਹ ਕੀ ਵੀਡੀਓ, ਜ਼ਿਆਦਾ ਤੁਹਾਨੂੰ ਪਤਾ ਹੋਏਗਾ।
ਨਹੀਂ, ਪਰ ਇਹ ਪੁਲ ਕਿਹੜਾ ਪੁਲ ਹੈ ਜਿਹੜਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ? ਉਸਦੀ ਰਿਪੇਅਰ ਤੇ ਸਰਕਾਰ ਵੀ ਕਰਾ ਸਕਦੀ ਹੈ, ਸਰਕਾਰ ਸੜਕਾਂ ਠੀਕ ਕਰਦੀ ਹੈ।
ਹਾਂ ਬਿਲਕੁਲ, ਸਰਕਾਰ ਨੇ, ਮੈਂ ਤਾਂ ਪਹਿਲਾਂ ਗੱਲ ਸਰਕਾਰ ਦੀ, ਚਲੋ ਮੈਂ ਜ਼ਿਆਦਾ ਸਰਕਾਰ ਦੇ ਦੌਰਾਨ ਜਾਣਨਾ ਨਹੀਂ ਚਾਹੁੰਦਾ ਕਿਉਂਕਿ ਤਿੰਨ ਸਾਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਤੇ ਕੋਈ ਬੱਜਰੀ ਰੋੜੀ ਪਈ ਹੋਏ। ਇਹ ਪੁਲ ਤਾਂ ਸਾਡਾ ਨਿੱਜੀ ਪੁਲ ਹੈ ਜੀ, ਪਿੰਡ ਨੇ ਬਣਾਇਆ, ਪਿੰਡ ਨੇ ਪੈਸੇ ਇਕੱਠੇ ਕਰਕੇ ਉਗਰਾਹੀ ਲਾ ਕੇ ਕਿੱਲੇ ਬਾਈ, ਜਿਵੇਂ ਕਿੱਲਾ ਕਹਿੰਦੇ ਨੇ ਆਪਾਂ ਪੰਜਾਬੀ 'ਚ, ਜੱਟਾਂ ਵਾਲੇ ਕਿੱਲੇ, ਹਜ਼ਾਰ ਰੁਪਈਆ, ਪੰਦਰਾਂ ਸੌ, ਜਿਵੇਂ ਕਿ ਉਦੋਂ ਲੋੜ ਸੀ, ਉਹ ਪੈਸੇ ਪੈਸੇ ਇਕੱਠੇ ਕਰਦੇ ਰਹੇ, ਬਾਬਾ ਅਮਰੀਕ ਸਿੰਘ ਜੀ ਨੂੰ ਦਿੰਦੇ ਰਹੇ ਕਿਉਂਕਿ ਸੰਤ ਨੇ ਸਾਡਾ ਬਹੁਤ ਸਤਿਕਾਰ ਹੈ ਉਹਨਾਂ ਦਾ, ਉਹਨੂੰ ਦਿੰਦੇ ਰਹੇ। ਹੌਲੀ ਹੌਲੀ ਜਿਵੇਂ ਜਿਵੇਂ ਪੈਸਾ ਆਈ ਗਿਆ ਉਹਨਾਂ ਨੇ ਪੂਰਾ ਪੁਲ ਕਰਕੇ ਕੰਪਲੀਟ ਸਾਨੂੰ ਦੇ ਦਿੱਤਾ।
ਤੇ ਇਹ ਪੁਲ ਦੇ ਪੈਸੇ ਮਤਲਬ ਪਿੰਡ ਦੇ ਪੱਧਰ ਦੇ ਉੱਪਰ ਲੱਗੇ ਹੋਏ ਨੇ, ਉਗਰਾਹੀ ਦੇ ਨਾਲ ਬਣੇ ਹੋਏ ਨੇਗੇ।
ਹਾਂਜੀ ਹਾਂਜੀ, ਕੁਛ ਨੇੜੇ ਦੇ ਪਿੰਡਾਂ ਨੇ ਵੀ ਸਾਨੂੰ ਉਗਰਾਹੀ ਦਿੱਤੀ ਹੈ, ਸਾਨੂੰ ਨੇੜੇ ਵਾਲੇ ਪਿੰਡਾਂ ਵੀ ਦਿੱਤੀ ਹੈ। ਕਿਸੇ ਦੇ ਬਾ ਕੋਈ ਬਾਹਰ ਸੀਗਾ ਉਹਨੇ ਵੀ ਦੋ ਰੁਪਈਏ ਸਾਨੂੰ ਭੇਜੇ ਨੇ। ਕੋਈ ਜਿੰਨੀ ਕੋਈ ਮਦਦ ਕਰ ਸਕਿਆ ਕੀਤੀ ਹੈ ਸਾਡੀ ਉਹ ਪੁਲ ਪੁਲ ਬਣਾਉਣ 'ਚ, ਕਿਉਂਕਿ ਸਾਨੂੰ ਬਹੁਤ ਸਮੱਸਿਆ ਸੀ, ਇੱਥੋਂ ਸਾਡਾ ਲਿੰਕ ਹੀ ਟੁੱਟ ਜਾਂਦਾ ਸੀ। ਸਾਡੇ ਨਾ ਪੰਜ ਸੱਤ ਦਸ ਪਿੰਡ ਇਹੋ ਜਿਹੇ ਨੇ ਜੀ ਇੱਥੇ ਜਿਹੜੇ ਪੰਜਾਬ ਹਰਿਆਣੇ ਦੀ ਹੱਦ 'ਤੇ ਨੇ, ਪੰਜਾਬ ਹਰਿਆਣੇ ਦੀ। ਇੱਕ ਘੱਗਰ ਦਰਿਆ ਦਰਿਆ ਕਰਕੇ ਸਾਨੂੰ ਬਹੁਤ ਵੱਡੀ ਸਮੱਸਿਆ ਆਉਂਦੀ ਸੀ। ਅਸੀਂ ਸਰਕਾਰਾਂ ਨੂੰ ਵੀ ਪਹਿਲਾਂ ਮੰਗ ਕੀਤੀ, ਪਰ ਸਾਡੇ ਪੁਲ 'ਤੇ ਅਸੀਂ ਕਹਿੰਦੇ ਰਹੇ ਵੀ ਪ੍ਰੀਮਿਕਸ ਤਾਂ ਪਾ ਦਿਓ ਯਾਰ, ਕੋਈ ਸੇਫਟੀ ਕਵਚ ਬਣ ਜਾਏਗਾ, ਉਹ ਵੀ ਨਹੀਂ ਕਿਸੇ ਪਾਈ ਸਾਡੀ।
ਪਰ ਇਹਦਾ ਮਤਲਬ ਇਹ ਤੇ ਨਹੀਂ ਨਾ ਕਿ ਆਪਾਂ ਕਿਸੇ ਦਾ ਰਸਤਾ ਰੋਕ ਕੇ ਆਪਾਂ ਇਹ ਕਵਾਂਗੇ ਕਿ ਟਿਕਟ ਕਰ।
ਹਾਂ ਹਾਂ ਬਿਲਕੁਲ,
ਉੱਪਰੋਂ ਜਿਸ ਵੀਡੀਓ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਹਾਂ ਤੇ ਗੁੰਡਾ ਟੈਕਸ ਤੇ ਗੁੰਡਾ ਟੈਕਸ ਕਿਤੇ ਨੂੰ ਦੇ ਕੇ ਜਾਣਾ ਹੀ ਪਏਗਾ, ਇਹ ਕੀ ਕਾਰਨ ਹੈ?
ਉਹ ਤਾਂ ਗੱਲ ਇਹ ਹੈ ਜੀ, ਮੈਨੂੰ ਨਹੀਂ ਪਤਾ ਵੀਡੀਓ ਬਾਰੇ। ਬਾਕੀ ਉਹ ਪੰਜਾਬੀਆਂ ਦੀ ਕਹਾਵਤ ਹੈ, ਜਿਹੋ ਜਿਹੀ ਖੂਹ 'ਚ ਆਵਾਜ਼ ਮਾਰੀ ਉਹੋ ਜਿਹੀ ਵਾਪਸ ਆ ਜਾਂਦੀ। ਉਹ ਵੀ ਕੁਛ ਗਲਤ ਬੋਲੇ ਹੋਣਗੇ, ਉਹਨਾਂ ਤਾਂ ਕਹਿ ਦਿੱਤਾ ਵੀ ਇਹ ਗੁੰਡਾ। ਜੇ ਤੁਸੀਂ ਇਹ ਕਹਿੰਦੇ ਹੋ ਤਾਂ ਹੋ ਸਕਦਾ ਵੀ ਇਹ ਉਹੋ ਜਿਹਾ ਜਵਾਬ ਦਿੱਤਾ ਜਿਹੋ ਜਿਹੀ ਉਹਨਾਂ ਨੇ ਗੱਲ।
ਇਸ ਨੂੰ ਲੈ ਕੇ ਕੀ ਪਿੰਡ ਵਾਲਿਆਂ ਨੇ ਇਹ ਡਿਸੀਜਨ ਕਿਵੇਂ ਪੱਧਰ ਦੇ ਉੱਪਰ ਲਿੱਤਾ, ਪੰਚਾਇਤ ਪੱਧਰ ਦੇ ਉੱਪਰ ਲਿੱਤਾ ਜਾਂ ਸਾਰੇ ਪਿੰਡ ਨੇ ਇੱਕ ਥਾਂ ਬੈਠ ਕੇ ਸਲਾਹ ਬਣਾਈ ਇੱਕ ਥਾਂ ਦੇ ਉੱਪਰ ਬੈਠ ਕੇ ਕਿ ਅਜਿਹਾ ਫੈਸਲਾ ਲਿੱਤਾ ਜਾਵੇ?
ਦੇਖੋ ਜੀ, ਪਿੰਡ ਵਾਲਿਆਂ ਨੇ ਮੈਨੂੰ ਇੱਕ ਲਿਖਤੀ ਰੂਪ 'ਚ ਲੈਟਰ ਦਿੱਤਾ ਵੀ ਘਨੌਰ ਦੇ ਘਨੌਰ ਹਲਕੇ ਦੀਆਂ ਸਾਰੀਆਂ ਸੜਕਾਂ, ਸਾਰੀਆਂ ਹੀ ਸੜਕਾਂ ਇੱਥੇ ਲੈ ਕੇ ਨਹਿਰ ਤੋਂ ਲੈ ਕੇ ਸ਼ੰਭੂ ਤੱਕ ਸਾਰੀਆਂ ਸੜਕਾਂ, ਸਾਰੇ ਪੁਲ ਬੁਰੀ ਤਰ੍ਹਾਂ ਟੁੱਟ ਚੁੱਕੇ ਨੇ, ਮਤਲਬ ਉੱਥੋਂ ਲੰਘ ਹੀ ਨਹੀਂ ਸਕਦਾ। ਗੋਡੇ ਗੋਡੇ ਜਿੰਨੇ ਟੋਏ ਪਏ ਵੇ ਨੇ ਉਹਨਾਂ 'ਚ, ਦੇਖ ਸਕਦੇ ਹੋ ਤੁਸੀਂ, ਚੱਲੋ ਮੇਰੇ ਨਾਲ ਚੱਲੋ, ਮੈਂ ਦਿਖਾ ਵੀ ਦੇਣਾ ਤੁਹਾਨੂੰ ਵੀ ਗੋਡੇ ਗੋਡੇ ਟੋਏ ਪਏ ਨੇ। ਉਹਨਾਂ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਮੇਨ ਪੁਲ ਸੀਗਾ ਸਾਡਾ ਭਾਖੜਾ ਨਹਿਰ ਵਾਲਾ ਜੋ ਸਰਕਾਰ ਦਾ, ਉਹ ਸਰਕਾਰ ਪਿਛਲੇ ਦੋ ਢਾਈ ਸਾਲ ਤੋਂ ਬਣਾਉਂਦੀ ਪਈ ਹੈ, ਪਤਾ ਨਹੀਂ ਕੀ ਦਿੱਕਤ ਹੈ, ਇਹ ਤਾਂ ਰੱਬ ਜਾਣਦਾ, ਸਰਕਾਰ ਨੂੰ ਜ਼ਿਆਦਾ ਪਤਾ ਵੀ ਉਹ ਵੀ ਕੰਪਲੀਟ ਨਹੀਂ ਹੋਇਆ। ਅਸੀਂ ਤਾਂ ਕਿਹਾ ਉਹ ਕੰਪਲੀਟ ਹੋ ਜਾਂਦਾ ਸਾਡਾ ਨੁਕਸਾਨ ਤਾਂ ਨਾ ਹੁੰਦਾ। ਉਹ ਉਹ ਬੰਦ ਹੋਣ ਕਰਕੇ, ਉਹ ਰਸਤਾ ਬੰਦ ਹੋਣ ਕਰਕੇ ਸਾਰੀ ਆਵਾਜਾਈ ਜਿੰਨੀ ਸੀ ਆਪਣੀ ਪੰਜਾਬ 'ਚ ਵੜਦੀ ਹੈ ਉਹ ਸਾਰੀ ਇੱਥੋਂ ਹੀ ਨਿਕਲ ਰਹੀ ਹੈ।
ਅਤੇ ਸਾਡੇ ਐਕਸੀਡੈਂਟ ਹੋਏ ਨੇ, ਬਹੁਤ ਸਮੱਸਿਆ ਆ ਰਹੀ ਜੀ, ਤੁਹਾਨੂੰ ਪਤਾ ਹੀ ਹੈ। ਬਾਕੀ ਐਕਸੀਡੈਂਟ ਹੋ ਰਹੇ ਨੇ ਜੇ ਪੁਲਿਸ ਨੂੰ ਕਹਿੰਦੇ ਹਾਂ, ਇੱਕ ਐਕਸੀਡੈਂਟ ਹੋਇਆ ਇਹਨਾਂ ਦੇ ਬੇਟੇ ਦਾ, ਬਾਈ ਜੀ ਦੇ, ਇਹਨਾਂ ਦੇ ਬੇਟੇ ਦਾ, ਰਾਤ ਭਰ ਪੁਲਿਸ ਨੂੰ ਫੋਨ ਕਰੀ ਗਏ ਕੰਟਰੋਲ ਰੂਮ 'ਤੇ, ਕੋਈ ਨਹੀਂ ਆਇਆ ਹੈਗਾ, ਸਾਡੀ ਕਿਸੇ ਨੇ ਬਾਤ ਨਹੀਂ ਲਈ। ਅਸੀਂ ਇੰਨੀ ਧੁੰਦ ਸੀ, ਫੋਰ ਫਲੈਸ਼ਰ ਲਾ ਕੇ ਦੋ, ਇੱਕ ਗੱਡੀ ਅੱਗੇ ਇੱਕ ਪਿੱਛੇ ਖੜ੍ਹਾ ਕੇ ਪੂਰੀ ਰਾਤ। ਇੱਦਾਂ ਦੇ ਕਈ ਐਕਸੀਡੈਂਟ ਹੋ ਗਏ ਜਿਹੜੇ ਅਸੀਂ ਨਿੱਜੀ ਤੌਰ 'ਤੇ ਆਮ ਨਹੀਂ ਕਹਿ ਦਿੰਦੇ, ਪੰਚਾਇਤੀ ਤੌਰ 'ਤੇ ਸਮਝੌਤਾ ਕਰਾਈਦਾ, ਕੋਈ ਨਹੀਂ ਬਾਈ ਜੀ ਇੰਨੇ ਕੁ ਪੈਸੇ ਲੈ ਜਾਓ, ਆਹ ਟੁੱਟ ਗਿਆ ਚਲੋ ਛੱਡੋ ਜੀ, ਐਂ ਕਰਕੇ ਨਿਬੇੜ ਰਹੇ ਹਾਂ ਜੀ।
ਪਰ ਲੱਗਦਾ ਨਹੀਂ ਕਿ ਥੋੜ੍ਹਾ ਇੰਤਜ਼ਾਰ ਕਰ ਲੈਂਦੇ, ਕਹਿ ਦਿੰਦੇ ਕਿ ਸਰਕਾਰ ਤੱਕ ਬੋਲ ਦਿੰਦੇ, ਪ੍ਰਸ਼ਾਸਨ ਤੱਕ ਚਲੇ ਜਾਂਦੇ?
ਅਸੀਂ ਸਰਕਾਰ ਪ੍ਰਸ਼ਾਸਨ ਨੂੰ ਵੀ ਕਿਹਾ ਜੀ, ਅਸੀਂ ਪ੍ਰਸ਼ਾਸਨ ਨੂੰ ਵੀ ਕਿਹਾ। ਅੱਜ ਕੱਲ੍ਹ ਤੁਹਾਨੂੰ ਪਤਾ ਪ੍ਰਸ਼ਾਸਨ ਕੀ ਹੈ, ਜਦੋਂ ਕਿ ਪਬਲਿਕ ਸਰਵੈਂਟ ਲੋਕ ਹੁੰਦੇ ਨੇ, ਉਹ ਤਾਂ ਕਹਿੰਦੇ ਪਬਲਿਕ ਸਾਡੀ ਨੌਕਰ ਹੈ, ਨਾ ਕਿ ਅਸੀਂ ਇਹਨਾਂ ਦੇ ਨੌਕਰ ਹਾਂ। ਇਹ ਸਿਸਟਮ ਚੱਲ ਰਿਹਾ ਜੀ। ਤੁਹਾਨੂੰ ਪਤਾ ਕੀ ਹੋ ਰਿਹਾ ਪੰਜਾਬ 'ਚ, ਤੁਸੀਂ ਤਾਂ ਪ੍ਰੈਸ ਵਾਲੇ, ਤੁਸੀਂ ਤਾਂ ਜ਼ਿਆਦਾ ਜਾਣਦੇ ਹੋ, ਮੇਰੇ ਤੋਂ ਵੀ ਜ਼ਿਆਦਾ ਜਾਣਦੇ ਹੋ ਵੀ ਇਹ ਗੱਲਾਂ ਤਾਂ ਹੈ ਨਹੀਂ। ਕੌਣ ਸੁਣਦਾ ਜੀ ਕਿਸੇ ਦੀ ਮਾੜੀ ਦੀ, ਕੌਣ ਸੁਣਦਾ? ਜਿਹੜਾ ਸਾਡਾ ਸਿਸਟਮ ਹੀ ਨਾ, ਕਾਨੂੰਨ ਵੀ ਸਾਡਾ ਟੈਲੀਫੋਨ ਕਾਨੂੰਨ ਹੈ, ਟੈਲੀਫੋਨ ਕਾਨੂੰਨ ਬਣ ਗਿਆ ਸਾਡਾ, ਕਾਨੂੰਨ ਵੀ ਨਹੀਂ ਰਿਹਾ ਸਿਸਟਮ। ਅੱਜ ਕੋਈ ਕਹਿ ਦੇ, ਹੁਣ ਆਪਾਂ ਖੜ੍ਹੇ ਹਾਂ, ਪ੍ਰੈਸ ਵਾਲੇ ਖੜ੍ਹੇ ਹਾਂ, ਕਿ ਕਿਸੇ ਵੱਡੇ ਵੱਡੇ ਅਧਿਕਾਰੀ ਦਾ ਜਵਾਬ ਪੈ ਜੇ ਵੀ ਐਂ ਕਰੋ, ਦੋ ਦੇ ਪ੍ਰੈਸ।
ਤੇ ਤੁਸੀਂ ਭੇਜਿਆ ਸੀ, ਤੁਸੀਂ ਇਹ ਪ੍ਰੋਟੋਕੋਲ ਜਿਹੜਾ ਉਹ ਅਜਮਾਇਆ ਸੀਗਾ?
ਹਾਂ ਬਿਲਕੁਲ ਬਿਲਕੁਲ ਕਿਹਾ ਜੀ, ਕਹਿਣ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੋਈ ਕਿਤੇ ਵੀ। ਮੈਂ ਤਾਂ ਪੰਧੇਰ ਸਾਹਿਬ ਕੋਲ ਜਾ ਕੇ ਆਇਆ, ਉਹਨੂੰ ਵੀ ਇਹ ਗੱਲ ਕਹੀ ਆਪਣਾ ਸਵਰਨ ਸਿੰਘ ਪੰਧੇਰ ਨੂੰ ਵੀ ਬਾਈ ਜੀ ਤੁਸੀਂ ਅੰਮ੍ਰਿਤਸਰ ਤੋਂ ਆ ਕੇ ਇੱਥੇ ਬੈਠੇ ਹੋ, ਪੰਜਾਬ ਦੀ ਹੱਦ 'ਚ ਹੀ ਬੈਠੇ ਹੋ, ਵੀ ਬਹੁਤ ਨੁਕਸਾਨ ਹੋ ਰਿਹਾ ਸਾਡਾ, ਸਾਡੇ ਨੌਜਵਾਨ ਮ- ਮਰ ਰਹੇ ਨੇ, ਸਾਡੀਆਂ ਸੜਕਾਂ ਟੁੱਟ ਰਹੀਆਂ ਨੇ। ਹੱਥ ਬੰਨ੍ਹ ਕੇ ਬੇਨਤੀ ਕੀਤੀ ਵੀ ਸਾਡਾ ਕੋਈ ਹੱਲ ਕਰੋ। ਉਹ ਕਹਿੰਦਾ ਜੀ ਤੁਸੀਂ ਤਾਂ ਕਿਸੇ ਜਥੇਬੰਦੀ ਦੇ ਬੰਦੇ ਹੋ। ਮੈਂ ਕਿਹਾ ਨਹੀਂ, ਕਿਸੇ ਜਥੇਬੰਦੀ ਦੇ ਨਹੀਂ ਅਸੀਂ, ਕਿਸੇ ਏਜੰਸੀ ਦੇ ਨਹੀਂ, ਅਸੀਂ ਤਾਂ ਕਿਸਾਨ ਹਾਂ। ਕਿਸਾਨੀ ਦੇ ਤੌਰ 'ਤੇ ਅਸੀਂ ਤੁਹਾਡੀ ਪਹਿਲਾਂ ਵੀ ਮਦਦ ਕੀਤੀ ਹੈ, ਹੁਣ ਵੀ ਸਾਨੂੰ ਦੁੱਖ ਲੱਗਿਆ, ਜੇ ਸਾਡੀ ਮਜਬੂਰੀ ਬਣੀ ਤਾਂ ਤੁਹਾਡੇ ਕੋਲ ਆਏ ਹਾਂ, ਪਹਿਲਾਂ ਕਿਉਂ ਨਹੀਂ ਆ ਗਏ? ਸਾਡਾ ਸਾਰਾ ਸਿਸਟਮ ਹੀ ਖਤਮ ਹੋ ਗਿਆ, ਇਸ ਪੁਲ ਨੂੰ ਚੱਲਦਾ ਕਰਾ ਲਓ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਥੋੜ੍ਹਾ ਰੋਕ ਰਹੇ ਹਾਂ।
ਤੁਸੀਂ ਕਹਿੰਦੇ ਹੋ ਕਿ ਸਰਪੰਚ ਇਹ ਮਤਾ ਪਾਇਆ ਗਿਆ, ਮਤਾ ਪਾਉਣ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲੇਕਿਨ ਤੁਹਾਡੇ ਪੰਚਾਇਤ ਮੈਂਬਰ ਕਹਿ ਰਹੇ ਨੇ ਕਿ ਇਹੋ ਜਿਹਾ ਕੋਈ ਮਤਾ ਨਹੀਂ ਸੀਗਾ, ਬਲਕਿ ਅਸੀਂ ਤਾਂ ਡੱਕਿਆ ਸੀ ਆ ਕੇ ਕਿ ਅਜਿਹਾ ਨਹੀਂ ਕਰਨਾ ਚਾਹੀਦਾ, ਲੋਕਾਂ ਦਾ ਲਾਂਘਾ ਨਹੀਂ ਰੋਕਣਾ ਚਾਹੀਦਾ, ਲੋਕਾਂ ਤੋਂ ਪੈਸੇ ਨਹੀਂ ਵਸੂਲਣੇ ਚਾਹੀਦੇ।
ਦੱਸਾਂ ਜੀ, ਸਾਡੀ ਸੱਤ ਅੱਠ ਮੈਂਬਰੀ ਪੰਚਾਇਤ ਹੈ, ਉਹਦੇ 'ਚ ਮੇਰੇ ਵਿਰੁੱਧ ਵੀ ਹੈਗੇ ਨੇ। ਜਿਹੜਾ ਮੇਰਾ ਵਿਰੁੱਧ ਹੋਏਗਾ, ਜਿਹੜਾ ਮੇਰਾ ਮੇਰਾ ਮੇਰੇ ਹੋਣਗੇ ਉਹ ਤਾਂ ਮੈਨੂੰ ਚੰਗਾ ਕਹਿਣਗੇ, ਲੇਕਿਨ ਜਿਹੜੇ ਮਾ ਜਿਹੜੇ ਮੇਰੇ ਵਿਰੋਧੀ ਨੇ ਉਹ ਮੈਨੂੰ ਕਦੋਂ ਚੰਗਾ ਕਹਿਣਗੇ? ਉਹ ਤਾਂ ਮੈਨੂੰ ਚੰਗਾ ਕਹਿਣਗੇ ਨਹੀਂ, ਉਹ ਨਹੀਂ ਕਹਿਣਗੇ ਚੰਗਾ।
ਪਰ ਸਰਪੰਚ ਸਾਹਿਬ ਇਹ ਤਾਂ ਕਹਿੰਦੇ ਕਿ ਹੁਣ ਉਲਟੀ ਪੈ ਰਹੀ ਹੈਗੀ, ਕਿਉਂਕਿ ਤੁਹਾਡੇ ਤੇ ਮਾਮਲੇ ਵੀ ਦਰਜ ਕਿਤੇ ਨਾ ਕਿਤੇ ਇਹ ਜ਼ਿਕਰ ਚੱਲ ਰਿਹਾ ਹੈਗਾ, ਜਾਂ ਦੂਸਰੇ ਪਾਸੇ ਤਿੰਨ ਲੋਕਾਂ ਤੇ ਜਾਂ ਤਿੰਨ ਨੌਜਵਾਨਾਂ ਤੇ ਇਸ ਵਕਤ ਮਾਮਲਾ ਦਰਜ ਹੋਇਆ। ਉਹਨਾਂ ਤਿੰਨਾਂ ਨੌਜਵਾਨਾਂ ਦਾ ਨਾਮ ਤੁਸੀਂ ਜਾਣਦੇ ਹੋਣੇ, ਕੀ ਲਿੰਕ ਆ ਉਸਦਾ ਇਸ ਪੂਰੇ ਮਾਮਲੇ ਦੇ ਨਾਲ ਔਰ ਤੁਹਾਡੇ ਨਾਲ?
ਮੈਂ ਦੱਸਾਂ ਕਿ ਜੀ ਤੁਹਾਨੂੰ ਦੱਸਿਆ ਵੀ ਮੈਨੂੰ ਲਿਖਤ ਦੇ ਵਿੱਚ ਪਿੰਡ ਵਾਸੀਆਂ ਨੇ ਲਿਖ ਕੇ ਦਿੱਤਾ, ਪਤਵੰਤੇ ਸੱਜਣਾ ਨੇ, ਵੀ ਇੱਥੇ ਪੁਲ ਟੁੱਟ ਰਿਹਾ, ਪਹਿਲਾਂ ਪੁਲ ਪੁਲ 'ਚ ਗੱਡੀ ਵੱਜੀ ਹੈ, ਪੈਸੇ ਕੁਛ ਬੰਦੇ ਲੈ ਕੇ ਆਪਣੀ ਜੇਬ 'ਚ ਹੀ ਪਾ ਲਏ ਸੀ, ਤੁਸੀਂ ਇੱਕ ਸਿਸਟਮ ਬਣਾਓ ਵੀ ਉਹਦੇ ਦਰਮਿਆਨ ਆਪਾਂ ਇਹ ਥੋੜ੍ਹੀ ਬਹੁਤੀ ਜਿੰਨੀ ਬਣਦੀ ਹੈ ਉਨੀ ਕੁ ਉਗਰਾਹੀ ਇਕੱਠੀ ਕਰਕੇ ਪੁਲ ਦੀ ਰਿਪੇਅਰ ਵਾਸਤੇ ਲਾ ਸਕੀਏ। ਉਹ ਸਿਸਟਮ ਦੇ ਮੁਤਾਬਕ ਚੱਲੇ ਆਪਾਂ ਤਾਂ, ਗਲਤ ਤਾਂ ਚੱਲੇ ਨਹੀਂ ਹੈਗੇ ਜੀ। ਹੁਣ ਇਹ ਸਰਕਾਰਾਂ ਦੇ ਕੰਮ ਹੁੰਦੇ ਨੇ, ਪੁਲਿਸ ਦੇ ਕੰਮ, ਦੇਖੋ ਪਰਚਾ ਕਰਨਾ ਡਿਊਟੀ ਬਣਦੀ ਹੈ, ਪਤਾ ਨਹੀਂ ਉਹ ਮੂਵੀ ਕਿਵੇਂ ਦੀ ਬਣੀ ਕਿਵੇਂ ਨਹੀਂ ਬਣੀ, ਮੈਂ ਤਾਂ ਹੁਣ ਤੱਕ ਦੇਖੀ ਵੀ ਨਹੀਂ ਹੈਗੀ।
ਤਾਂ ਮੈਨੂੰ
ਤੇ ਹੁਣ ਤੁਸੀਂ ਤੁਹਾਨੂੰ ਕੋਈ ਫੋਨ ਆਇਆ ਇਸ ਨੂੰ ਲੈ ਕੇ ਮੁਤਾਬਕ ਕੋਈ ਕਾਨੂੰਨੀ ਜਾਂ ਕੋਈ ਪੁਲਿਸ ਦਾ ਫੋਨ ਆਇਆ?
ਮੈਨੂੰ ਪੁਲਿਸ ਦੇ ਫੋਨ ਆ ਰਹੇ ਨੇ ਵੀ ਆਜੋ ਤੈਨੂੰ ਅਰੈਸਟ ਕਰਨਾ। ਮੈਂ ਕਿਹਾ ਮੈਨੂੰ ਕ- ਕਾਹਦੇ 'ਚ ਕਰਨਾ ਦੱਸੋ ਜੀ। ਪੁਲਿਸ ਦਾ ਬਹੁਤ ਦਬਾਅ ਮੇਰੇ 'ਤੇ, ਪਰ ਮੈਂ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਅਰੈਸਟ ਕਰਨ ਵਾਸਤੇ ਕਾਹਨੂੰ ਕਹਿ ਰਹੇ ਹੋ, ਮੈਂ ਤਾਂ ਪੜਤਾਲ ਕਰਾਵਾਂਗਾ। ਜੇ ਮੈਂ ਗਲਤ ਹੋਇਆ, ਪਹਿਲਾਂ ਐਫ ਆਈ ਆਰ ਹੁੰਦੀ, ਫਿਰ ਪੜਤਾਲ ਹੁੰਦੀ ਹੈ ਜੀ। ਪੜਤਾਲ 'ਚ ਮੈਂ ਕਸੂਰਵਾਰ ਪਾਇਆ ਗਿਆ, ਮੈਨੂੰ ਅੰਦਰ ਕਰ ਦਿਓ, ਪਰ ਜੇ ਮੇਰੇ ਪੱਲੇ ਸੱਚਾਈ ਹੈ ਤਾਂ ਮੈਂ ਲੀਗਲ ਐਡਵਾਈਜ਼ ਲਵਾਂਗਾ, ਜੋ ਬਣੇਗਾ ਉਹਦੇ ਮੁਤਾਬਕ ਜਵਾਬ ਦਿਆਂਗਾ।
ਕਾਨੂੰਨੀ ਪੱਖ ਦੇਖੋਗੇ ਤਾਂ ਸਾਰਾ ਕੁਝ
ਹਾਂ, ਬਿਲਕੁਲ ਬਿਲਕੁਲ, ਸਾਰਾ ਕਾਨੂੰਨੀ ਪੱਖ ਦੇਖਾਂਗਾ, ਆਪਣੇ ਆਪ ਨੂੰ ਦੱਸਾਂਗਾ ਵੀ ਮੈਂ ਇੱਥੇ ਖੜ੍ਹਾ, ਜੇ ਮੈਂ ਗਲਤ ਹੋਇਆ ਤਾਂ ਮੇਰੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ, ਅਗਰ ਨਹੀਂ ਬਣਦੀ ਹੈਗੀ ਉਹਦੇ 'ਚ ਮੈਂ ਆਪਣੇ ਆਪ, ਮੈਨੂੰ ਕੋਰਟ ਵੀ ਇਨਸਾਫ ਦੇਵੇਗਾ, ਮੈਨੂੰ ਪੁਲਿਸ ਵੀ ਇਨਸਾਫ ਦੇਵੇਗੀ। ਹਾਂਜੀ ਬਿਲਕੁਲ, ਮੈਂ ਬਿਲਕੁਲ ਸਹੀ ਚੱਲ ਰਿਹਾ, ਜਿਵੇਂ ਕਿ ਚੱਲਣਾ ਚਾਹੀਦਾ ਸਮਾਜ ਦੇ ਵਿੱਚ।
ਤੁਹਾਡੇ ਹਿਸਾਬ ਨਾਲ ਤੁਸੀਂ ਸਹੀ ਚੱਲ ਰਹੇ ਹੋ ਪਿੰਡ ਦੇ ਹਿਸਾਬ ਨਾਲ।
ਇੱਕ ਸਰਪੰਚ ਦੀ ਡਿਊਟੀ ਬਣਦੀ ਹੈ ਲੋਕਾਂ ਦੇ ਕਹੇ ਮੁਤਾਬਕ, ਵੀ ਲੋਕਾਂ ਨੇ ਮੈਨੂੰ ਕਿਹਾ ਆਣ ਕੇ ਤਾਂ ਮੈਂ ਤਾਂ ਅੱਗੇ ਚੱਲਿਆ, ਨਹੀਂ ਮੈਂ ਬੈਠੇ ਸੀ, ਮੈਂ ਪੰਧੇਰ ਸਾਹਿਬ ਨਾਲ ਮਿਲ ਕੇ ਵੀ ਆਇਆ ਦੋ ਤਿੰਨ ਦਿਨ ਪਹਿਲਾਂ, ਮੈਂ ਜਦੇ ਕਰ ਲੈਂਦਾ। ਫਿਰ ਮੈਂ ਸਿਸਟਮ ਅਪਣਾਇਆ, ਜਿਵੇਂ ਜਿਵੇਂ ਚੱਲਦਾ ਉਵੇਂ ਫੋਲੋ ਕੀਤਾ, ਲੀਗਲ 'ਚ ਬੈਠਾ ਮੈਂ।
ਬਹੁਤ ਧੰਨਵਾਦ। ਤੇ ਬਿਲਕੁਲ ਅ, ਸਰਪੰਚ ਸਾਡੇ ਨਾਲ ਮੌਜੂਦ ਸੀਗੇ, ਸਿੱਧੇ ਤੌਰ ਦੇ ਉੱਪਰ ਇਹ ਕਹਿ ਰਹੇ ਨੇ ਕਿ ਅਸੀਂ ਕਾਨੂੰਨੀ ਪੱਖ ਤੱਕ ਦੇਖਾਂਗੇ, ਯਾਨੀ ਕਿ ਕਾਨੂੰਨੀ ਪੱਖ ਲੈ ਕੇ ਤੇ ਇਸ ਦੀ ਲੜਾਈ ਲੜਾਂਗੇ। ਕਿਹਾ ਗਿਆ ਕਿ ਪਿੰਡ ਦੀ ਇਹ ਖੁਆਇਸ਼ ਸੀਗੀ ਕਿ ਪਿੰਡ ਦੀ ਇਹ ਮੰਗ ਸੀਗੀ ਕਿ ਇਹ ਸੜਕਾਂ ਜਦੋਂ ਖਰਾਬ ਹੋ ਰਹੀਆਂ ਨੇ ਤੇ ਜਿਹੜੇ ਸੜਕ ਖਰਾਬ ਕਰ ਰਹੇ ਨੇ ਉਹਨਾਂ ਤੋਂ ਹੀ ਇਹ ਰਿਪੇਅਰ ਦੇ ਪੈਸੇ ਜਿਹੜੇ ਨੂੰ ਕਿਤੇ ਨਾ ਕਿਤੇ ਇਕੱਠੇ ਕੀਤੇ ਜਾਣ। ਇਹ ਸਿੱਧੇ ਤੌਰ ਤੇ ਇਹ ਕਿਹਾ ਜਾ ਰਿਹਾ। ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਹੁੰਦੀ ਹੈਗੀ ਆ, ਕਿਸ ਤਰੀਕੇ ਦੀ ਕਾਰਵਾਈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ। ਲੇਕਿਨ ਸਰਪੰਚ ਦਾ ਇਹ ਕਹਿਣਾ ਹੈ ਕਿ ਮਤਾ ਪਾ ਕੇ ਲੀਗਲ ਤਰੀਕੇ ਦੇ ਨਾਲ ਇਹ ਪੂਰਾ ਅਹ, ਜਿਹੜੀ ਪਰਚੀ ਆ ਉਹ ਕੱਟੀ ਗਈ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦੰਪਤ ਸਿੰਘ, PTC news, Patiala.